ਸਤਿ ਸ਼੍ਰੀ ਅਕਾਲ ਜੀ। ਅ, ਮੈਂ ਡਾਕਟਰ ਹਰਦੀਪ ਗੁੱਜਰਵਾਲ ਤੋਂ। ਸਾਡੇ ਕੋਲ ਪੇਸ਼ੈਂਟ ਆਇਆ ਸੀ ਬਰਨਾਲੇ ਤੋਂ। ਇਹ ਨਾ ਪੇਸ਼ੈਂਟ ਦੀ ਉਮਰ ਹੈਗੀ ਆ ਅਠੱਤੀ ਸਾਲ ਏਜ ਵਾ। ਇਹਨਾਂ ਦੇ ਪੈਰ ਦੇ ਉੱਪਰ ਨਾ ਜਿਹੜੀ ਚੀਚੀ ਸੀ ਇੱਧਰਲੇ ਪਾਸੇ ਦੀ, ਉਹ ਗੈਂਗਰੀਨ ਹੋ ਕੇ ਕੱਟ- ਟੁੱਟ ਗਈ ਤੇ ਅੱਗੇ ਵੀ ਜਾ ਕੇ ਪ੍ਰੋਬਲਮ ਆਈ ਹੋਈ ਆ ਤੇ ਇਹਦੀ ਡਿਬਰਾਈਡਮੈਂਟ ਹੋਣੀ ਆ। ਤੇ ਇਹਦਾ ਮਤਲਬ ਜਿਹੜਾ ਸਿਸਟਮ ਆ ਵੀ ਇਹਦੀ ਸਰਜਰੀ ਹੁੰਦੀ ਆ, ਸਫਾਈ ਹੋਊਗੀ ਅੰਦਰ, ਫਿਰ ਪੱਟੀਆਂ ਹੋਣਗੀਆਂ ਤੇ ਫਿਰ ਨਾਲ ਇੰਜੈਕਸ਼ਨ ਵੀ ਤਕੜੇ ਲੱਗਣੇ ਨੇ, ਦਵਾਈ ਵੀ ਚੱਲਣੀ ਆ। ਤੇ ਦਸ ਮਹੀਨੇ ਹੋ ਗਏ ਇਹਨਾਂ ਨੂੰ ਫਿਰਦਿਆਂ ਨੂੰ ਵਿਚਾਰਿਆਂ ਨੂੰ। ਅਹ ਬਰਨਾਲੇ ਵੀ ਦਿਖਾਇਆ ਇਹਨਾਂ ਨੇ ਕਈ ਜਗ੍ਹਾ ਤੇ, ਪ੍ਰਾਈਵੇਟ ਵੀ, ਪਰ ਕਿਸੇ ਨੇ ਹੱਥ ਨਹੀਂ ਪਾਇਆ। ਤੇ ਹੁਣ ਸਾਡੇ ਕੋਲ ਗਾਹਾਂ ਦੀ ਗਾਹਾਂ ਆਏ ਸੀ ਗੁੱਜਰਵਾਲ ਰੈਕੋਰਡ ਤੋਂ, ਕਿਸੇ ਨੇ ਦੱਸ ਪਾਈ ਸੀਗੀ ਤੇ ਸਾਡੇ ਕੋਲ ਆਏ ਸੀ। ਅਸੀਂ ਇਹਨਾਂ ਦੀ ਅਹ, ਪੱਟੀ ਕਰਤੀ ਤੇ ਇਹਨਾਂ ਦਾ ਇਲਾਜ ਸ਼ੁਰੂ ਕਰਨਾ ਤੇ ਡਾਕਟਰ ਦੋਸਤਾਂ ਨਾਲ ਕੀਤੀ ਸੀ ਗੱਲ ਹਸਪੀਟਲ ਦੇ ਵਿੱਚ। ਉਹ ਕਹਿੰਦੇ ਇਹਦਾ ਘੱਟੋ ਘੱਟ ਸੱਤ ਹਜ਼ਾਰ ਰੁਪਈਆ ਦਾ ਸਰਜਰੀ ਦਾ ਲੱਗੂਗਾ, ਉਸ ਤੋਂ ਬਾਅਦ ਦਵਾਈਆਂ ਬੂਟੀਆਂ ਦਾ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇੱਥੇ ਇਹਦੀ ਅ, ਸਫਾਈ ਕਰਕੇ ਦੇਖਦੇ ਹਾਂ ਜੇ ਹੋ ਗਈ, ਨਹੀਂ ਫਿਰ ਇਹਦਾ ਅਸੀਂ ਇਲਾਜ ਤਾਂ ਚਲੋ ਕਰਵਾਉਣਾ ਹੀ ਪੈਣਾ ਵਾ। ਦਸ ਪੰਦਰਾਂ ਹਜ਼ਾਰ ਰੁਪਈਆ ਇਹਨਾਂ ਦਾ ਖਰਚਾ ਸਾਰਾ ਆ ਜਾਣਾ ਵਾ। ਤੇ ਮਾਤਾ ਜੀ ਇਹਨਾਂ ਦੇ ਹੈਗੇ ਨੇ, ਇਹਨਾਂ ਨੇ ਗੋਦ ਲਿਆ ਹੋਇਆ ਮੁੰਡਾ ਇਹ, ਇਹਨਾਂ ਦੇ ਬੱਚਾ ਹੈ ਨਹੀਂ ਸੀ ਕੋਈ, ਬਰਨਾਲੇ ਏਰੀਏ ਤੋਂ ਨੇ। ਤੇ ਮਾਤਾ ਜੀ ਵਿਚਾਰੇ ਬੱਸ ਦੇ ਵਿੱਚ ਲੈ ਕੇ ਆਏ ਨੇ ਪੁੱਛ ਪੁੱਛ ਕੇ। ਤੇ ਜਦੋਂ ਆਏ ਆ ਕੱਲ੍ਹ ਵਿਚਾਰੇ ਰੋਟੀ ਵੀ ਨਹੀਂ ਖਾ ਕੇ ਆਏ ਸੀਗੇ, ਸਾਰੇ ਤੁਰ ਪਏ ਸੀ ਵਿਚਾਰੇ, ਕਿਉਂਕਿ ਅ ਬੀਬੀ ਕਹਿੰਦੀ ਵੀ ਹੁਣ ਇਹੀ ਆ, ਇਹ ਇਹ ਤਾਂ ਆਪ ਬਿਮਾਰ ਆ, ਬੀਬੀ ਕਹਿੰਦੀ ਰੋਟੀ ਵੀ ਨੀ ਚੰਗੀ ਲੱਗਦੀ। ਤੇ ਹੁਣ ਅਸੀਂ ਇਹਦਾ ਇਲਾਜ ਸ਼ੁਰੂ ਕੀਤਾ ਵਾ। ਤੇ ਜੇ ਕੋਈ ਦਾਨੀ ਸੱਜਣ ਇਹਨਾਂ ਦੀ ਹੈਲਪ ਕਰਨੀ ਚਾਹੁੰਦਾ ਵਾ, ਹੈਲਪ ਕੀ, ਇਹਦਾ ਇਲਾਜ ਦੇ ਉੱਪਰ ਕੋਈ ਹੈਲਪ ਕਰਨੀ ਚਾਹੁੰਦਾ, ਤੇ ਮਾਤਾ ਦਾ ਜਿਹੜਾ ਘਰ-ਬਾਰ ਆ ਉਹ ਵੀ ਡਿੱਗਣ ਦੇ ਹਾਲਾਤਾਂ ਦੇ ਵਿੱਚ ਵਾ, ਚੋਂਦਾ ਵਾ ਬਰਨਾਲੇ ਏਰੀਏ ਦੇ ਵਿੱਚ। ਮਾਤਾ ਜੀ, ਕਿਹੜਾ ਪਿੰਡ ਆ ਬਰਨਾਲੇ ਦੇ ਏਰੀਏ 'ਚ?
ਚੀਮਾ ਜੋਧਪੁਰ ਜੀ।
ਚੀਮਾ ਜੋਧਪੁਰ। ਤੇ ਇਹ ਖਾਸ ਚੀਮਾ।
ਤੇ ਖਾਸ ਚੀਮਾ ਗਾ ਜੋਧਪੁਰ ਪਾ- ਪਾਸੇ ਆ।
ਤੇ ਇਹ ਮੁ- ਮੁੰਡਾ ਨਾ ਕਿਤੇ ਉੱਥੇ ਟਿੱਲਾ ਵਾ ਕੋਈ, ਉੱਥੇ ਹੀ ਸੇਵਾ ਕਰਦਾ ਵਾ। ਹੁਣ ਇਹਦਾ ਫਰਜ਼ ਤਾਂ ਸੀਗਾ ਵੀ ਮਾਤਾ ਦੀ ਸੇਵਾ ਸੇਵਾ ਕਰੇ ਹਨਾ, ਮਾਤਾ ਨੇ ਗੋਦ ਲਿਆ ਸੀਗਾ। ਤੇ ਹੁਣ ਉਹ ਵਿਚਾਰਾ, ਉਹਨੂੰ ਅਟੈਕ ਹੋ ਗਿਆ ਸੀਗਾ, ਪੈਰਾਲਾਈਜ਼ ਇੱਕ ਪਾਸਿਓਂ, ਜਿਸ ਕਾਰਨ ਵੀ ਹੁਣ ਉਹ ਕੋਈ ਜ਼ੋਰ ਦਾ ਕੰਮ ਵੀ ਨਹੀਂ ਕਰ ਸਕਦਾ ਤੇ ਉਹ ਟਿੱਲੇ ਤੇ ਸੇਵਾ ਕਰਦਾ ਵਾ। ਹੁਣ ਉੱਥੋਂ ਅ, ਕਿੰਨੀ ਕੁ ਮਾਇਆ ਲੈ ਕੇ ਆਉਂਦਾ ਘਰੇ, ਹੁਣ ਇਹਨੂੰ ਪਤਾ ਵਾ। ਤੇ ਮੈਂ ਤਾਂ ਇਹਨੂੰ ਕਿਹਾ ਵੀ ਟਿੱਲੇ ਦਾ ਕੰਮ ਚਲੋ ਠੀਕ ਆ ਤੁਹਾਡੀ ਹਨਾ, ਸੇਵਾ ਹੈਗੀ ਵੱਖਰੀ ਗੱਲ ਵਾ, ਤੇ ਪਰ ਮਾਂ ਦੀ ਸੇਵਾ ਸਭ ਤੋਂ ਵੱਡੀ ਉੱਤਮ ਸੇਵਾ ਹੁੰਦੀ ਆ। ਵੀ ਇਹਨੂੰ ਕਿਹਾ ਵੀ ਆਪਦਾ ਕੰਮ ਧੰਦਾ ਕਰ, ਕੋਈ ਫਰੂਟਾਂ ਦੀ ਦੁਕਾਨ ਲਾ ਲਾ ਕੋਈ। ਵੀ ਹੁਣ ਜਿਹੜਾ ਅਸੀਂ ਮਾਤਾ ਦਾ ਕੰਟੈਕਟ ਦੇਵਾਂਗੇ, ਅਕਾਊਂਟ ਨੰਬਰ ਦੇਵਾਂਗੇ ਖਾਤੇ ਵਾਲਾ, ਉਹਦੇ ਵਿੱਚ ਤੁਸੀਂ ਚੂਨ ਭੂਣ ਵੱਧ ਤੋਂ ਵੱਧ ਪਾ ਦਿਓ ਜੀ, ਜਿਸ ਦੇ ਨਾਲ ਇਹਦਾ ਇਲਾਜ ਵੀ ਹੋ ਜਾਵੇ ਤੇ ਦੂਸਰਾ ਵੀ ਕੋਈ ਆਪਦੀ ਫਰੂਟਾਂ ਦੀ ਦੁਕਾਨ ਲਾ ਲਵੇ ਤੇ ਮਾਤਾ ਜੀ ਬੈਠ ਕੇ ਵੀ ਆ ਫਰੂਟ ਵੇਚਣ ਉੱਥੇ ਨਾਲ। ਤਾਂ ਜੋ ਜੋ ਅਸੀਂ ਹੋਰ ਵੀ ਬੇਨਤੀ ਕਰਦੇ ਹਾਂ, ਜਿਹੜੇ ਲੋਕ ਉੱਥੋਂ ਦੇ ਵਸਿੰਦੇ ਨੇ ਜਾਂ ਰੋਡ ਤੋਂ ਦੀ ਲੰਘਦੇ ਨੇ, ਤੇ ਇੱਧਰ ਮਾਤਾ ਜੀ ਨੂੰ ਦੇਖੋ, ਮਾਤਾ ਜੀ ਸ਼ਕਲ ਦਿਖਾਓ ਇੱਧਰ। ਇਹ ਮਾਤਾ ਜੀ ਆ, ਜਿਨ੍ਹਾਂ ਨੇ ਇੱਥੇ ਦੁਕਾਨ ਲਾ ਲਈ ਫਰੂਟ ਦੀ, ਤਾਂ ਹੱਥ ਬੰਨ੍ਹ ਕੇ ਬੇਨਤੀ ਆ ਕਿ ਪਹਿਲ ਦਿਓ ਇਹਨਾਂ ਤੋਂ ਫਰੂਟ ਲੈ ਕੇ ਜਾਣ ਦੀ, ਸਬਜ਼ੀਆਂ ਫਰੂਟ ਜੋ ਵੀ ਇਹ ਦੁਕਾਨ ਲਾਉਣਗੇ। ਇਹ ਬਰਨਾਲਾ ਏਰੀਆ ਦੇ ਵਾਸੀਆਂ ਨੂੰ ਬੇਨਤੀ ਆ ਤੇ ਬਾਕੀ ਜਿਹੜੇ ਵੀ ਸਫ਼ਰ ਕਰਦੇ ਨੇ ਉਹ ਰੋਡ ਦੇ ਉੱਪਰ ਬਰਨਾਲਾ, ਮਾਨਸਾ, ਹਰਿਆਣੇ ਤੱਕ ਤਾਂ ਇੱਧਰੋਂ ਜਾਂਦੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ। ਸਹਾਇਤਾ ਕਿ ਇਹਨਾਂ ਤੋਂ ਤੁਸੀਂ ਸਬਜ਼ੀ ਭਾਜੀ ਦਾ ਤੁਸੀਂ ਫਰੂਟ ਕਦੋਂ ਵੀ ਲੈਂਦੇ ਹੀ ਹੋ ਤੇ ਜ਼ਿਆਦਾ ਤੁਸੀਂ ਇਹਨਾਂ ਤੋਂ ਲੈ ਲੈਣਾ ਸ਼ੁਰੂ ਕਰ ਦਿਓ, ਤਾਂ ਜੋ ਇਹਨਾਂ ਦੀ ਕਮਾਈ ਵੀ ਸ਼ੁਰੂ ਹੋ ਜਾਵੇ, ਕਿ ਉਹ ਮੁੰਡੇ ਨੂੰ ਅਧਰੰਗ ਵੀ ਹੋਇਆ ਵਾ, ਪੈਰ ਵੀ ਗਲਿਆ ਹੋਇਆ ਵਾ। ਤੇ ਹੁਣ ਸਫਾਈ ਸਫੂਈ ਕਰਦੇ ਆ ਤੇ ਫਿਰ ਅਸੀਂ ਦੇਖਦੇ ਹਾਂ। ਠੀਕ ਹੈ ਜੀ, thank you ਜੀ, ਧੰਨਵਾਦ ਜੀ।